ਸ਼ੇਅਰ ਕਰਨਾ।
ਦੁਚਿੱਤੀ ਬੜੀ ਰਹਿੰਦੀ ਸੀ, ਪਿਛਲੀ ਵਾਰ ਵੀ ਮੌਕੇ ਤੇ ਐਨ ਆ ਕੇ ਕੈਂਸਲ ਹੋ ਗਿਆ ਸੀ, ਕੋਈ ਐਤਕੀ ਤਾਂ ਦੁਚਿੱਤੀ ਵਾਲੀ ਗੱਲ ਨਹੀਂ ਲੱਗ ਰਹੀ?
ਨਹੀਂ ਨਹੀਂ ਬਿਲਕੁਲ ਨਹੀਂ ਜੀ, ਹੰਡਰਡ ਪਰਸੈਂਟ ਆ ਜਿਹੜਾ ਪੂਰੀ ਤਿਆਰੀ ਹੈ ਸਾਡੀ। ਉਹ ਅਧਿਕਾਰੀਆਂ ਨੂੰ ਬੁਲਾ ਕੇ ਮੀਟਿੰਗ ਕਰ ਰਹੇ, ਜਿਹੜੇ ਜਿਹੜੇ ਕੰਮ ਪੂਰੇ ਹੋ ਜਾਣ, ਕਿਉਂਕਿ ਅਸੀਂ ਅਧੂਰਾ ਵੀ ਕੰਮ ਜੇ ਕੋਈ ਥੋੜਾ ਬਹੁਤਾ ਵੀ ਅਧੂਰਾ, ਕੋਈ ਦੋ ਚਾਰ ਪਰਸੈਂਟ ਵੀ ਅਧੂਰਾ, ਉਹਦਾ ਵੀ ਅਸੀਂ ਉਦਘਾਟਨ ਨਹੀਂ ਕਰਾਵਾਂਗੇ, ਕਿਉਂਕਿ ਅਸੀਂ ਮੁੱਖ ਮੰਤਰੀ ਸਾਹਿਬ ਦੀ ਹਦਾਇਤ ਔਰ ਮੇਰੀ ਖੁਦ ਇਹ ਸੋਚਣੀ ਹੈ ਕਿ ਜਿਹੜਾ ਕੰਮ ਪੂਰਾ ਹੋ ਜਾਂਦਾ ਉਸੇ ਦਾ ਉਦਘਾਟਨ ਕਰਾਈਏ। ਔਰ ਬਹੁਤ ਸਾਰੇ ਪ੍ਰੋਜੈਕਟ ਇਹੋ ਜਿਹੇ ਜਿਹੜੇ ਸਾਡੇ ਪਾਸ ਹੋਏ, ਫਾਈਨਾਂਸ ਦੇ ਵਿੱਚੋਂ ਸਰਕਾਰ ਨੇ ਮਨਜ਼ੂਰੀ ਦਿੱਤੀ ਹੈ, ਉਹਨਾਂ ਦੇ ਵੀ ਅਸੀਂ ਜਿਹੜੇ ਆ ਉਹ ਨੀਂਹ ਪੱਥਰ ਰੱਖਾਂਗੇ।
ਜੀ
ਲਗਾਤਾਰ ਪ੍ਰਸ਼ਾਸਨ ਦੇ ਸੰਪਰਕ ਦੇ ਵਿੱਚ, ਮੁੱਖ ਮੰਤਰੀ ਸਾਹਿਬ ਦੇ ਨਾਲ ਵੀ ਸੰਪਰਕ ਦੇ ਵਿੱਚ, ਔਰ ਬਹੁਤ ਜਿਹੜਾ ਇਸ ਪੰਦਰਾਂ ਅਗਸਤ ਤੋਂ ਬਾਅਦ Faridkot ਨਿਵਾਸੀਆਂ ਲਈ ਕਈ ਖੁਸ਼ਖਬਰੀਆਂ ਜਿਹੜੀਆਂ ਉਹ ਪੈਂਤੀ ਦੇ ਕਰੀਬ ਪ੍ਰੋਜੈਕਟ ਆ ਜਿਹੜੇ ਪੰਜਾਬ ਸਰਕਾਰ ਨੇ ਸਾਡੇ ਮਨਜ਼ੂਰ ਕਰ ਲਏ ਸੀਗੇ, ਤਾਂ ਉਹਦੇ ਵਿੱਚੋਂ ਅਸੀਂ ਦੇਖਦੇ ਹਾਂ ਕਿੰਨੇ ਕਿੰਨੇ ਕਿਹੜੇ ਪ੍ਰੋਜੈਕਟ ਆ ਜਿਹੜੇ ਸਾਡੇ ਪੂਰੇ ਹੋ ਗਏ, ਉਹਨਾਂ ਦੇ ਉਦਘਾਟਨ ਕਰਾ ਦਾਂਗੇ ਤੇ ਬਾਕੀਆਂ ਦੇ ਸਾਰਿਆਂ ਦੇ ਨੀਂਹ ਪੱਥਰ ਰੱਖ ਕੇ ਟੈਂਡਰ ਲਵਾ ਕੇ ਅਸੀਂ ਕੰਮ ਸ਼ੁਰੂ ਕਰਾ ਦਿਆਂਗੇ।
ਜੀ। ਜ਼ਿਆਦਾ ਦਿਖ ਰਹੇ ਨਾ ਕੰਮ ਉਹ ਹੈਗੇ ਦੋਨੇ ਪੁਲਾਂ ਦੇ, ਤਲਵੰਡੀ ਵਾਲਾ ਤੇ ਕੋਟਕਪੂਰਾ ਰੋਡ ਵਾਲਾ, ਤੇ ਦਿਨ ਰਾਤ ਕੰਮ ਵੀ ਚੱਲ ਰਿਹਾ।
ਹਾਂਜੀ, ਉਹ ਦਿਨ ਰਾਤ ਚੱਲ ਰਿਹਾ ਜੀ।
ਕੀ ਲੱਗਦਾ ਪੰਦਰਾਂ ਤੱਕ ਪੂਰੇ ਕਰ ਲੈਣਗੇ?
ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹਦੇ ਨੂੰ ਕੰਪਲੀਟ ਕਰ ਦਈਏ ਉਹਨਾਂ ਨੂੰ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਦੇ ਵਿੱਚ ਪੰਦਰਾਂ ਅਗਸਤ ਨੂੰ ਝੰਡਾ ਲਹਿਰਾਉਣ ਲਈ ਐਤਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆ ਰਹੇ ਨੇ। ਰਾਜ ਪੱਧਰਾ ਸਮਾਗਮ ਮਨਾਇਆ ਜਾ ਰਿਹਾ ਤੇ ਪੂਰਾ ਪ੍ਰਸ਼ਾਸਨ ਆ ਜਿਹੜਾ ਤਿਆਰੀਆਂ ਦੇ ਲਈ ਪੱਬਾਂ ਭਾਰ ਹੋਇਆ ਹੋਇਆ। ਹਲਕੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਇਸ ਵੇਲੇ ਅਮਰੀਕਾ ਦੇ ਵਿੱਚ ਆ ਤੇ ਉੱਥੋਂ ਸਿੱਧੀ ਨਜ਼ਰ ਰੱਖ ਰਹੇ ਆ, ਪ੍ਰਸ਼ਾਸਨ ਦੇ ਨਾਲ ਤਾਲਮੇਲ ਰੱਖ ਕੇ ਸਾਰਾ ਕਾਰੋਬਾਰ ਦੇਖ ਰਹੇ ਆ, ਸਾਰੇ ਪ੍ਰਬੰਧ ਦੇਖ ਰਹੇ ਆ। ਆਪਣੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਅਮਰੀਕਾ ਤੋਂ, ਪੁੱਛਦੇ ਆ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਤੇ ਕੀ ਕੀ ਉਦਘਾਟਨ ਹੋਣ ਵਾਲੇ ਆ, ਕੀ ਕੀ ਕੰਮ ਹੋਣ ਵਾਲੇ ਆ। ਸੇਖੋਂ ਸਾਹਿਬ, ਤੁਹਾਡਾ ਸਵਾਗਤ ਹੈ ਤੇ ਮੁੱਖ ਮੰਤਰੀ ਦੇ ਦੌਰੇ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਜੀ? ਤੁਹਾਡੀ ਗੱਲਬਾਤ ਹੋਈ ਹੋਣੀ ਪ੍ਰਸ਼ਾਸਨ ਨਾਲ।
ਮੇਰੇ ਖਿਆਲ ਮੁਤਾਬਕ Faridkot ਦੇ ਵਿੱਚ ਝੰਡਾ ਲਹਿਰਾਉਣ ਵਾਸਤੇ ਜਦੋਂ ਦਾ ਜ਼ਿਲ੍ਹਾ ਬਣਿਆ ਉਦੋਂ ਦੇ ਕੋਈ ਵੀ ਮੁੱਖ ਮੰਤਰੀ ਨਹੀਂ ਆਏ। ਇਹ ਬਹੁਤ ਵੱਡੀ ਗੱਲ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਪਹਿਲੇ ਮੁੱਖ ਮੰਤਰੀ ਹੋਣਗੇ ਜਿਹੜੇ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਦੇ ਜਿਹੜੇ ਸਾਡੇ ਪ੍ਰੋਗਰਾਮ ਹੁੰਦੇ ਉਹਨਾਂ ਤੇ ਝੰਡਾ ਲਹਿਰਾਉਣ ਲਈ ਆ ਰਹੇ ਆ।
ਜੀ।
ਉਸ ਤੋਂ ਬਾਅਦ ਅੱਗੇ ਜਿਹੜੀਆਂ ਜਿਹੜੇ ਸਾਡੇ ਕੰਮ ਡਿਵੈਲਪਮੈਂਟ ਦੇ ਅਸੀਂ ਕੀਤੇ ਆ ਜਾਂ ਅਸੀਂ ਕਰ ਰਹੇ ਸੀ, ਉਹਨਾਂ ਨੂੰ ਤੇਜ਼ੀ ਨਾਲ ਪੂਰਾ ਕਰਕੇ ਮੁੱਖ ਮੰਤਰੀ ਸਾਹਿਬ ਤੋਂ ਉਦਘਾਟਨ ਕਰਾਵਾਂਗੇ।
ਜੀ।
ਤਾਂ ਉਹਦੇ ਲਈ ਲਗਾਤਾਰ ਪ੍ਰਸ਼ਾਸਨ ਜਿਹੜਾ ਸਾਰੇ ਵੱਖ-ਵੱਖ ਵਿਭਾਗ ਉਹ ਪੱਬਾਂ ਭਾਰ ਨੇ, ਤਾਂ ਉਹਨੂੰ ਲੈ ਕੇ ਅਸੀਂ ਚੰਗੇ ਜਿਹੜੇ ਹੈਗੇ ਆ ਉਹ, ਔਰ ਬਹੁਤ ਸਾਰੇ ਪ੍ਰੋਜੈਕਟ ਇਹੋ ਜਿਹੇ ਜਿਹੜੇ ਸਾਡੇ ਪਾਸ ਹੋਏ, ਫਾਈਨਾਂਸ ਦੇ ਵਿੱਚੋਂ ਸਰਕਾਰ ਨੇ ਮਨਜ਼ੂਰੀ ਦਿੱਤੀ ਹੈ, ਉਹਨਾਂ ਦੇ ਵੀ ਅਸੀਂ ਜਿਹੜੇ ਆ ਉਹ ਨੀਂਹ ਪੱਥਰ ਰੱਖਾਂਗੇ।
ਜੀ ਜੀ
ਔਰ ਉਹ ਬਹੁਤ ਵੱਡੇ ਪ੍ਰੋਜੈਕਟ ਆ, ਕਰੋੜਾਂ ਰੁਪਈਆਂ ਦੇ ਪ੍ਰੋਜੈਕਟ ਆ। ਤਾਂ ਉਹਨੂੰ ਲੈ ਕੇ ਜਿਹੜਾ ਹੈਗਾ ਲਗਾਤਾਰ ਪ੍ਰਸ਼ਾਸਨ ਦੇ ਸੰਪਰਕ ਦੇ ਵਿੱਚ, ਮੁੱਖ ਮੰਤਰੀ ਸਾਹਿਬ ਦੇ ਨਾਲ ਵੀ ਸੰਪਰਕ ਦੇ ਵਿੱਚ ਹਾਂ ਔਰ ਬਹੁਤ ਜਿਹੜਾ ਇਸ ਪੰਦਰਾਂ ਅਗਸਤ ਤੋਂ ਬਾਅਦ Faridkot ਨਿਵਾਸੀਆਂ ਲਈ ਕਈ ਖੁਸ਼ਖਬਰੀਆਂ ਜਿਹੜੀਆਂ ਉਹ ਇੱਥੇ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਰੂਪ ਦੇ ਵਿੱਚ ਸਾਨੂੰ ਮਿਲਣਗੀਆਂ ਔਰ ਪੰਦਰਾਂ ਅਗਸਤ ਨੂੰ ਅਸੀਂ ਉਹ ਆਪਣੇ ਜਿਹੜਾ ਸ਼ਹਿਰ ਨਿਵਾਸੀਆਂ ਨੂੰ ਉਹ ਜਿਹੜੀ ਦਾਤ ਹੈ ਸਰਕਾਰ ਵੱਲੋਂ ਜਿਹੜੀ ਦਿੱਤੀ ਜਾਣੀ ਹੈ, ਉਹ ਲੋਕਾਂ ਨੂੰ ਸਮਰਪਿਤ ਕਰਾਂਗੇ।
ਜੀ ਅਹ ਸਿੱਖ ਸਾਹਿਬ, ਕੋਈ ਜ਼ਿਕਰਯੋਗ ਕੰਮ ਕਿ ਇਹ ਇਹ ਕੰਮ ਸ਼ੁਰੂ ਹੋ ਜਾਣੇ ਆ ਜਾਂ ਇਹਨਾਂ ਦਾ ਉਦਘਾਟਨ ਹੋ ਜਾਣਾ ਜਾਂ ਨਵਿਆਂ ਦੀ ਸ਼ੁਰੂਆਤ ਹੋਣੀ ਆ, ਕੋਈ ਜ਼ਿਕਰਯੋਗ?
ਦੇਖੋ, ਕਾਫੀ ਸਾਰੇ ਪ੍ਰੋਜੈਕਟ ਆ ਜੀ ਜਿਹੜੇ ਸੰਪੂਰਨ ਹੋ ਗਏ ਆ ਤੇ ਉਹਨਾਂ ਦੇ ਉੱਤੇ ਲਗਾਤਾਰ ਮੈਂ ਡੀ ਸਾਹਿਬ ਨਾਲ ਵੀ ਗੱਲ ਹੋਈ ਸੀ, ਕਿਉਂਕਿ ਅੱਜ ਮਹਿਕਮੇ ਦੇ ਅਧਿਕਾਰੀ ਬੁਲਾਏ ਆ ਜਿਹੜੇ ਪੂਰੇ ਹੋ ਗਏ ਕੰਮ, ਕੁਛ ਤੇਜ਼ੀ ਦੇ ਨਾਲ ਕੰਮ ਅਸੀਂ ਸਿਰੇ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ,
ਵੱਡੇ ਪ੍ਰੋਜੈਕਟ ਆ, ਅੱਜ ਫਾਈਨਲ ਹੋ ਜਾਣਗੇ ਵੀ ਕਿਹੜੇ ਕਿਹੜੇ ਕੰਮ ਮੁਕੰਮਲ ਹੋ ਗਏ ਆ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਉਹ ਆਪਣਾ ਉਹਨਾਂ ਦੇ ਉਦਘਾਟਨ ਕਰਾਵਾਂਗੇ ਤੇ ਜਿਹੜੇ ਕੰਮ ਸਾਡੇ ਸਰਕਾਰ ਵੱਲੋਂ ਮਨਜ਼ੂਰ ਹੋਏ ਹੋਏ ਆ ਤੇ ਉਹਨਾਂ ਦੇ ਅਸੀਂ ਨੀਂਹ ਪੱਥਰ ਆ ਜਿਹੜੇ ਉਹ ਕਰਵਾਵਾਂਗੇ।
ਜੀ
ਸੋ ਇਸ ਵਾਸਤੇ ਅੱਜ ਫਾਈਨਲ ਹੋ ਜਾਣਾ, ਕਿਉਂਕਿ ਮੈਂ ਇੱਥੇ ਰਾਤ ਹੈ, ਮੇਰੇ ਸੰਪਰਕ ਦੇ ਵਿੱਚ ਹੈ। ਮੈਂ ਹੁਣੇ ਥੋੜਾ ਸਮਾਂ ਪਹਿਲਾਂ ਵੀ ਡੀ ਸਾਹਿਬ ਨਾਲ ਗੱਲ ਕੀਤੀ ਸੀ, ਉਹ ਅਧਿਕਾਰੀਆਂ ਨੂੰ ਬੁਲਾ ਕੇ ਮੀਟਿੰਗ ਕਰ ਰਹੇ, ਜਿਹੜੇ ਜਿਹੜੇ ਕੰਮ ਪੂਰੇ ਹੋ ਜਾਣ, ਕਿਉਂਕਿ ਅਸੀਂ ਅਧੂਰਾ ਵੀ ਕੰਮ ਜੇ ਕੋਈ ਥੋੜਾ ਬਹੁਤਾ ਵੀ ਅਧੂਰਾ, ਕੋਈ ਦੋ ਚਾਰ ਪਰਸੈਂਟ ਵੀ ਅਧੂਰਾ, ਉਹਦਾ ਵੀ ਅਸੀਂ ਉਦਘਾਟਨ ਨਹੀਂ ਕਰਾਵਾਂਗੇ, ਕਿਉਂਕਿ ਅਸੀਂ ਮੁੱਖ ਮੰਤਰੀ ਸਾਹਿਬ ਦੀ ਹਦਾਇਤ ਔਰ ਮੇਰੀ ਖੁਦ ਇਹ ਸੋਚਣੀ ਹੈ ਕਿ ਜਿਹੜਾ ਕੰਮ ਪੂਰਾ ਹੋ ਜਾਂਦਾ ਉਸੇ ਦਾ ਉਦਘਾਟਨ ਕਰਾਈਏ। ਸੋ ਵੱਡੇ ਪ੍ਰੋਜੈਕਟਾਂ ਦੇ ਉਦਘਾਟਨ ਤੁਹਾਡੇ ਸਾਹਮਣੇ ਹੋਣਗੇ ਔਰ ਅਸੀਂ ਕੋਸ਼ਿਸ਼ ਕਰਾਂਗੇ ਪੰਦਰਾਂ ਅਗਸਤ ਤੱਕ ਉਹਨਾਂ ਨੂੰ ਪੂਰੇ ਕਰ ਲਈਏ।
ਜਿਵੇਂ ਜੰਡ ਸਾਹਿਬ ਵਾਲਾ ਸਟੇਡੀਅਮ ਆ, ਉਹਦਾ ਲਗਭਗ ਕਹਿੰਦੇ ਫਾਈਨਲ ਆ, ਪਰ ਪੁਲਾਂ ਦੋਨਾਂ ਦਾ ਵੱਡੀ ਹੈ
ਉਹ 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 ਹਾਂਜੀ, ਉਹ ਟੈਂਡਰ ਹੋ ਗਏ, ਉਹ ਉਹਦਾ ਨੀਂਹ ਪੱਥਰ ਰੱਖਣਾ ਜੀ।
ਜੀ।
ਮਤਲਬ ਹੋਰ ਵੀ ਬਹੁਤ ਸਾਰੇ ਪ੍ਰੋਜੈਕਟ ਆ ਜਿਨ੍ਹਾਂ ਦੇ ਜਿਹੜੇ ਮੁਕੰਮਲ ਹੋ ਗਏ ਆ, ਉਹਨਾਂ ਹੋ ਸਕਦਾ ਮੁੱਖ ਮੰਤਰੀ ਸਾਹਿਬ ਹਰ ਇੱਕ ਜਗ੍ਹਾ ਤੇ ਨਾ ਜਾਣ, ਤਾਂ ਇੱਥੋਂ ਇੱਕੇ ਜਗ੍ਹਾ ਤੋਂ ਹੀ ਸਾਰੇ ਵਰਚੁਅਲ ਜਿਹੜੇ ਆ ਉਦਘਾਟਨ ਕਰਨਗੇ।
ਜੀ
ਇਸ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਫਾਰਮੇਸੀ ਕਾਲਜ ਦੀ ਬਿਲਡਿੰਗ ਬਣੀ ਪਈ ਹੈ, ਡੈਂਟਲ ਕਾਲਜ ਦੀ ਸਾਡੀ ਜਿਹੜੀ ਹੈਗੀ, ਕਿਉਂਕਿ ਪਹਿਲੀ ਵਾਰੀ ਹੋ ਰਿਹਾ ਵੀ Faridkot ਦੇ ਵਿੱਚ ਡੈਂਟਲ ਕਾਲਜ ਵੀ ਬਣ ਰਿਹਾ, ਕਿਉਂਕਿ ਡੈਂਟਲ ਦੇ ਸਾਡੇ ਡਾਕਟਰ ਤਾਂ ਹੈ, ਪਰ ਡੈਂਟਲ ਕਾਲਜ ਦੀਆਂ ਪੰਜਾਹ ਸੀਟਾਂ ਵਾਸਤੇ ਅਸੀਂ ਜਿਹੜਾ ਟਰਾਈ ਕਰ ਰਹੇ।
ਜੀ
ਹੋਰ ਵੀ ਜਿਹੜੀਆਂ ਸਾਡੀਆਂ ਜਿਹੜੀ ਸੁਪਰ ਸਪੈਸ਼ਲਿਸਟ ਹੈ ਜਾਂ ਦੂਜੀ ਹੈਗੀ ਹੈ ਕ੍ਰਿਟੀਕਲ ਕੇਅਰ ਸੈਂਟਰ ਆ ਜਿਹੜਾ ਸਾਡਾ, ਉਹ ਅਸੀਂ ਪੰਜਾਹ ਬੈੱਡ ਦੀ ਬਿਲਡਿੰਗ ਸਾਡੀ ਤਿਆਰ ਹੋ ਗਈ, ਪੰਜਾਹ ਦਾ ਸਾਡਾ ਅਗਲਾ ਪ੍ਰੋਜੈਕਟ ਨਾਲ ਦੀ ਨਾਲ ਸ਼ੁਰੂ ਹੋ ਜਾਣਾ।
ਜੀ
ਉਹਨੂੰ ਲੈ ਕੇ ਕਾਫੀ ਸਾਰੇ ਪ੍ਰੋਜੈਕਟ ਆ ਜਿਹੜੇ ਸਾਡੇ ਪੈਂਤੀ ਦੇ ਕਰੀਬ ਪ੍ਰੋਜੈਕਟ ਆ ਜਿਹੜੇ ਪੰਜਾਬ ਸਰਕਾਰ ਨੇ ਸਾਡੇ ਮਨਜ਼ੂਰ ਕਰ ਲਏ ਸੀਗੇ, ਤਾਂ ਉਹਦੇ ਵਿੱਚੋਂ ਅਸੀਂ ਦੇਖਦੇ ਹਾਂ ਕਿੰਨੇ ਕਿੰਨੇ ਕਿਹੜੇ ਪ੍ਰੋਜੈਕਟ ਆ ਜਿਹੜੇ ਸਾਡੇ ਪੂਰੇ ਹੋ ਗਏ, ਉਹਨਾਂ ਦੇ ਉਦਘਾਟਨ ਕਰਾ ਦਾਂਗੇ ਤੇ ਬਾਕੀਆਂ ਦੇ ਸਾਰਿਆਂ ਦੇ ਨੀਂਹ ਪੱਥਰ ਰੱਖ ਕੇ ਟੈਂਡਰ ਲਵਾ ਕੇ ਅਸੀਂ ਕੰਮ ਸ਼ੁਰੂ ਕਰਾ ਦਿਆਂਗੇ।
ਜੀ। ਸੁਖੋ ਸਾਹਿਬ, ਜਿਹੜਾ ਜ਼ਿਆਦਾ ਦਿਖ ਰਿਹਾ ਨਾ ਕੰਮ ਉਹ ਹੈਗੇ ਦੋਨੇ ਪੁਲਾਂ ਦੇ, ਤਲਵੰਡੀ ਵਾਲਾ ਤੇ ਕੋਟਕਪੂਰਾ ਰੋਡ ਵਾਲਾ, ਤੇ ਦਿਨ ਰਾਤ ਕੰਮ ਵੀ ਚੱਲ ਰਿਹਾ।
ਹਾਂਜੀ, ਉਹ ਦਿਨ ਰਾਤ ਚੱਲ ਰਿਹਾ ਜੀ।
ਕੀ ਲੱਗਦਾ ਪੰਦਰਾਂ ਤੱਕ ਪੂਰੇ ਕਰ ਲੈਣਗੇ?
ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹਦੇ ਨੂੰ ਕੰਪਲੀਟ ਕਰ ਦਈਏ ਉਹਨਾਂ ਨੂੰ।
ਜੀ।
ਤੁਸੀਂ ਦੇਖਿਆ ਹੋਣਾ ਰਾਤ ਨੂੰ ਵੀ ਜਿਹੜੇ ਸਾਡੇ ਉੱਥੇ ਇੰਜੀਨੀਅਰ ਔਰ ਸਾਡੇ ਜਿਹੜੇ ਲੇਬਰ ਦੇ ਸਾਡੇ ਸਾਥੀ, ਉਹ ਦਿਨ ਰਾਤ ਕੰਮ ਕਰਕੇ ਉਹਨੂੰ ਸਿਰੇ ਚਾੜ੍ਹਨ ਤੇ ਲੱਗੇ ਹੋਏ ਆ। ਪਰ ਉਹ ਵੱਡੇ ਪ੍ਰੋਜੈਕਟ ਆ, ਸਮਾਂ ਲੱਗ ਵੀ ਸਕਦਾ, ਪਰ ਮੈਨੂੰ ਲੱਗਦਾ ਵੀ ਅਸੀਂ ਉਦੋਂ ਤੱਕ ਇਹਨੂੰ ਸੰਪੂਰਨ ਕਰ ਲਾਂਗੇ। ਇਸ ਕਰਕੇ ਤਾਂ ਹੀ ਮੈਂ ਹਾਲੇ ਕਿਸੇ ਦਾ ਜ਼ਿਕਰ ਨਹੀਂ ਕਰ ਰਿਹਾ।
ਜੀ।
ਉਹ ਅੱਜ ਦੀ ਸਾਡੀ ਮੀਟਿੰਗ ਸਾਡਾ ਫਾਈਨਲ ਹੋਊਗਾ ਵੀ ਕਿਹੜੇ ਕਿਹੜੇ ਉਦਘਾਟਨ ਜਿਹੜੇ ਅਸੀਂ ਕਰਾਂਗੇ ਤੇ ਕਿਹੜੇ ਕਿਹੜੇ ਨੀਂਹ ਪੱਥਰ ਅਸੀਂ ਰੱਖਣੇ ਆ।
ਅਹ ਸੋ ਕਿਤੇ ਇੱਕ ਦੁਚਿੱਤੀ ਬੜੀ ਰਹਿੰਦੀ ਸੀ, ਪਿਛਲੀ ਵਾਰ ਵੀ ਮੌਕੇ ਤੇ ਐਨ ਆ ਕੇ ਕੈਂਸਲ ਹੋ ਗਿਆ ਸੀ, ਕੋਈ ਐਤਕੀ ਤਾਂ ਦੁਚਿੱਤੀ ਵਾਲੀ ਗੱਲ ਨਹੀਂ ਲੱਗ ਰਹੀ?
ਨਹੀਂ ਨਹੀਂ ਬਿਲਕੁਲ ਨਹੀਂ ਜੀ, ਹੰਡਰਡ ਪਰਸੈਂਟ ਆ ਜਿਹੜਾ ਪੂਰੀ ਤਿਆਰੀ ਹੈ ਸਾਡੀ।
ਜੀ।
ਔਰ ਪ੍ਰਸ਼ਾਸਨ ਨੂੰ ਵੀ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਕਿ ਕਿਸੇ ਵੀ ਕਿਸਮ ਦੀ ਕੋਈ ਉਸ ਤਰ੍ਹਾਂ ਦੀ, ਕਿਉਂਕਿ ਸ਼ਰਾਰਤੀ ਬੰਦੇ ਤਾਂ ਜਿਹੜੇ ਹੈਗੇ ਆ ਉਹ ਹਰ ਜਗ੍ਹਾ ਤੇ ਹੁੰਦੇ ਆ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਸ ਵਾਰੀ ਅਸੀਂ ਉਹ ਜਿਹੜੇ ਕੰਮ ਮੁੱਖ ਮੰਤਰੀ ਸਾਹਿਬ ਇੱਥੇ ਕਰਨਾ ਚਾਹੁੰਦੇ ਆ, ਪੰਜਾਬ ਸਰਕਾਰ ਕਰਨਾ ਚਾਹੁੰਦੀ ਹੈ, ਉਹਨਾਂ ਨੂੰ ਅਸੀਂ ਸ਼ੁਰੂ ਕਰਾ ਸਕੀਏ ਤੇ ਉਹਦੇ ਲਈ ਅਸੀਂ ਪੂਰਨ ਰੂਪ ਦੇ ਵਿੱਚ ਸਾਰੇ ਦਾ ਸਾਰਾ ਪ੍ਰਸ਼ਾਸਨ ਪੱਬਾਂ ਭਾਰ ਹੈ।
ਦੁਚਿੱਤੀ।